ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰਖਿਅਕ ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹਾਂ। ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ, ਉਦਮ ਬਖਸ਼ਿਆ, ਇਸ਼ਨਾਨ ਬਖਸ਼ਿਆ, ਸਭ ਨੂੰ ਤੰਦਰੁਸਤੀਆਂ ਬਖਸ਼ੀਆਂ ਹਨ ਔਰ ਗੁਰੂ ਦੀ ਗੋਦ ਵਿੱਚ ਆਪਾਂ ਲਾਡ ਪਿਆਰ ਲੈਣ ਦੇ ਲਈ ਬੈਠੇ ਹਾਂ। ਸੋ ਆਪ ਜੀ ਨੇ ਹੁਕਮਨਾਮਾ ਸਾਹਿਬ ਸਰਵਣ ਕੀਤਾ। ਗੁਰੂ ਸਾਹਿਬ ਮਿਹਰ ਕਰਨ, ਜੋ ਮਹਾਰਾਜ ਜੀ ਨੇ ਹੁਕਮ ਸਾਨੂੰ ਬਖਸ਼ਿਸ਼ ਕੀਤਾ, ਉਹਦੇ ਤੇ ਮਹਾਰਾਜ ਜ਼ਰੂਰ ਚੱਲਣ ਦੀ ਸੁਮੱਤ ਤਾਕਤ ਬਖਸ਼ਣ। ਐਸੀ ਮੱਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ। ਐਦਾਂ ਦਾ ਸਾਡੇ ਅੰਦਰ ਖਿਆਲ ਆ ਜਾਏ, ਐਦਾਂ ਦੀ ਭਾਵਨਾ ਆ ਜਾਏ, ਐਦਾਂ ਦੀ ਮੱਤ ਆ ਜਾਏ, ਐਦਾਂ ਦੀ ਗੁਰਮੱਤ ਆ ਜਾਏ ਵੀ ਪ੍ਰਮਾਤਮਾ ਜਾਂ ਮਹਾਰਾਜ ਦਾ ਹੁਕਮ ਜਿਹੜਾ ਹੈ ਉਹਨੂੰ ਆਪਾਂ ਥੋੜ੍ਹਾ ਸੁਣੀਏ ਤੇ ਮੰਨੀਏ ਔਰ ਆਪਣੇ ਜੀਵਨ ਨੂੰ ਸੋਹਣਾ ਬਣਾਈਏ। ਦੇਖੋ, ਸਾਡੀ ਮਾਂ ਨੇ ਸਾਨੂੰ ਨਿੱਕਿਆਂ ਹੁੰਦਿਆਂ ਨੂੰ ਤਿਆਰ ਕਰਕੇ, ਜੂੜਾ ਕਰਕੇ, ਮੀਡੀਆਂ ਕਰਕੇ, ਪਟਕਾ ਬੰਨ੍ਹ ਕੇ ਸਕੂਲੇ ਤੋਰਨਾ ਵੀ ਜਾਓ ਬੱਚਿਓ, ਪੜ੍ਹ ਕੇ ਆਓ, ਸੋਹਣੀ ਸਿੱਖਿਆ ਲੈ ਕੇ ਆਓ। ਘਰੋਂ ਵੀ ਸੋਹਣੇ ਬਣਾ ਕੇ ਤੋਰਨਾ ਤੇ ਸਾਡੇ ਟੀਚਰ ਸਾਹਿਬਾਨਾਂ ਨੇ ਵੀ ਚੰਗੀ ਸਿੱਖਿਆ ਦੇ ਕੇ ਸਾਨੂੰ ਸੋਹਣੇ ਬਣਾ ਕੇ ਸਾਨੂੰ ਘਰ ਨੂੰ ਤੋਰਨਾ। ਤੇ ਉਸ ਸੋਹਣੇ ਪਨ ਕਰਕੇ ਹੀ ਅੱਜ ਸਤਸੰਗ ਹੈ ਜੀ, ਗੁਰੂ ਦਾ ਜਸ ਤੁਸੀਂ ਤੇ ਮੈਂ ਕਰ ਰਹੇ ਹਾਂ, ਸੁਣ ਰਹੇ ਹਾਂ। ਇਹ ਸਾਡੇ ਮਾਪਿਆਂ ਦਾ ਬੜਾ ਰੋਲ ਹੈ ਇਹਦੇ ਵਿੱਚ। ਮੈਂ ਹਮੇਸ਼ਾ ਗੱਲ ਕਰਦਾ ਹੁੰਦਾ, ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਵਿਰਾਸਤ ਵਿੱਚੋਂ ਬਚਪਨ ਦੇ ਵਿੱਚੋਂ ਮਿਲੀਆਂ ਤਾਂ ਹੀ ਇੱਧਰ ਆਏ ਆ। ਤੁਸੀਂ ਐਦਾਂ ਨਹੀਂ ਆਏ, ਮੈਂ ਐਦਾਂ ਨਹੀਂ ਇੱਥੇ ਬੈਠਾ। ਚਾਹੇ ਕਿਸੇ ਕੋਈ ਜੌਬ ਦੇ ਦੌਰਾਨ, ਨੌਕਰੀ ਦੇ ਦੌਰਾਨ, ਕੋਈ ਜਵਾਨੀ ਵਿੱਚ ਕਿਧਰੇ, ਕੋਈ ਬਚਪਨ ਵਿੱਚ ਕਿਧਰੇ, ਕੋਈ ਗੁਆਂਢ ਵਿੱਚ ਕਿਧਰੇ, ਕੋਈ ਨਾ ਕੋਈ ਜ਼ਰੂਰ ਤੁਹਾਡਾ ਜੁੜਿਆ ਹੋਏਗਾ ਰੱਬ ਨਾਲ, ਜਿਹਦੇ ਕਰਕੇ ਤੁਸੀਂ ਜੁੜੇ। ਇਹ ਪੱਕੀ ਗੱਲ ਹੈ। ਜਿੰਨੇ ਅਸੀਂ ਬੈਠੇ ਆ ਨਾ, ਤੁਹਾਡਾ ਕੋਈ ਨਾ ਕੋਈ, ਚਾਹੇ ਮਾਂ-ਬਾਪ ਹੋਵੇ, ਭੈਣ ਭਾਈ ਹੋਵੇ, ਮਿੱਤਰ ਹੋਵੇ, ਤੁਹਾਡਾ ਕੋਈ ਨਾਲ ਨੌਕਰੀ ਕਰਨ ਵਾਲਾ ਹੋਵੇ, ਕੋਈ ਪਾਰਟਨਰ ਹੋਵੇ, ਕੋਈ ਨਾ ਕੋਈ ਜ਼ਰੂਰ ਜੁੜਿਆ ਹੋਵੇਗਾ। ਤੇ ਉਹਦੇ ਕਰਕੇ ਅਸੀਂ ਵੀ ਇੱਧਰ ਨੂੰ ਸਾਡਾ ਧਿਆਨ ਚਲਾ ਗਿਆ ਵੀ ਅਸੀਂ ਵੀ ਜੁੜ ਜਾਈਏ।
ਮਹਾਰਾਜ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧਪ ਮਖੀਰਾ। ਮਹਾਰਾਜ ਜੀ ਕਹਿੰਦੇ ਇਦਾਂ ਜਿਵੇਂ ਸ਼ਹਿਦ ਦੀਆਂ ਮੱਖੀਆਂ ਜਿਹੜੀਆਂ ਨਾ, ਮਖੀਰ ਜਾਂ ਮਖੀਰ ਨੂੰ ਚਿੰਬੜੀਆਂ ਰਹਿੰਦੀਆਂ ਨੇ, ਰਸ ਚੂਸਦੀਆਂ ਰਹਿੰਦੀਆਂ ਨੇ, ਇਦਾਂ ਸੰਗਤ ਵਿੱਚ ਜੁੜ ਕੇ ਰਹੋ। ਬਾਣੀ ਮਿੱਠੀ ਹੈ, ਮੇਰਾ ਸਤਿਗੁਰ ਮਿੱਠੜਾ ਬੋਲਦਾ, ਇਹ ਮਹਾਰਾਜ ਬੋਲਦਾ ਪਿਆ ਜੋ ਤੁਸੀਂ ਸੁਣਦੇ ਹੋ। ਠੀਕ ਹੈ ਜੀ, ਇਹ ਸੱਚੇ ਪਾਤਸ਼ਾਹ ਦਾ ਹੁਕਮ ਹੈ, ਉਹਨੂੰ ਅਸੀਂ ਸਰਵਣ ਕਰਨਾ ਤੇ ਮਹਾਰਾਜ ਜੀ ਬੋਲਦੇ ਆ। ਅਸੀਂ ਇਹ ਥੋੜ੍ਹਾ ਕਹਿੰਦੇ ਆ ਵੀ ਗ੍ਰੰਥੀ ਸਾਹਿਬ ਦਾ ਹੁਕਮ ਆਇਆ, ਨਹੀਂ, ਅਸੀਂ ਕਹਿੰਦੇ ਧਿਆਨ ਨਾਲ ਸੁਣੋ, ਚੁੱਪ ਕਰੋ, ਮਹਾਰਾਜ ਦਾ ਹੁਕਮ ਆਇਆ। ਇਹ ਵੱਖਰੀ ਗੱਲ ਹੈ ਕਿਹਦੇ ਕੋਲੋਂ ਉਹ ਸੇਵਾ ਲੈ ਰਿਹਾ। ਸੋ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀਓ ਕਦੇ ਨਾ ਬੋਲੇ ਕੌੜਾ। ਸੋ ਇੰਨੀ ਮਿੱਠੀ ਤੇ ਪਿਆਰੀ ਬਾਣੀ, ਮੈਂ ਹਮੇਸ਼ਾ ਬੇਨਤੀ ਕਰਦਾ ਵੀ ਬਹੁਤ ਹੀ ਵੱਡਿਆਂ ਭਾਗਾਂ ਵਾਲਿਆਂ, ਦੁਨੀਆ ਦੇ ਸਭ ਤੋਂ ਚੰਗੇ ਭਾਗਾਂ ਵਾਲੇ ਮਨੁੱਖ ਉਹ ਹਨ ਜਿਹੜੇ ਗੁਰੂ ਦੀ ਗੋਦ ਵਿੱਚ ਬਹਿੰਦੇ ਨੇ, ਜਿਨ੍ਹਾਂ ਨੂੰ ਸ਼ਬਦ ਮਿਲਦਾ ਹੈ, ਕਿਉਂਕਿ ਅਸੀਂ ਸ਼ਬਦ ਦਾ ਰੂਪ ਹਾਂ। ਸ਼ਬਦੇ ਧਰਤੀ, ਸ਼ਬਦੇ ਆਕਾਸ਼, ਸ਼ਬਦੇ ਸ਼ਬਦ ਭਇਓ ਪ੍ਰਗਾਸ। ਸ਼ਬਦ ਦੇ ਵਿੱਚ ਹੀ ਵਲੇਟ ਕੇ, ਸ਼ਬਦ ਦੇ ਵਿੱਚ ਹੀ ਮਿਕਸ ਹੋ ਕੇ ਅਸੀਂ ਇੱਕ ਦਿਨ ਪੂਰਨ ਹੋਣਾ, ਪੂਰਨ। ਆਪਾਂ ਆਖਰੀ ਅਸ਼ਟਪਦੀ ਪੜ੍ਹੀ ਹੈ ਨਾ ਸ਼ਲੋਕ ਵੀ, ਪੂਰਾ ਪ੍ਰਭ ਆਰਾਧਿਆ ਪੂਰਾ, ਜਾ ਕਾ ਨਾਉ ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਬੰਦਾ ਮਰ ਜਾਂਦਾ, ਸੁਨੇਹਾ ਦਿੰਦੇ, ਕਹਿੰਦੇ ਪੂਰਾ ਹੋ ਗਿਆ। ਬਿਲਕੁਲ ਨਹੀਂ। ਜਿਹੜਾ ਜਿਉਂਦੇ ਜੀ ਖਾਸ਼ਾਂ ਦੇ ਵਿੱਚ ਫਸਿਆ ਰਿਹਾ, ਨਾਮ ਭਜਨ ਬੰਦਗੀ ਕੀਤਾ ਨਹੀਂ, ਨਤਮਸਤਕ ਹੋਇਆ ਨਹੀਂ, ਰੱਬ ਦਾ ਨਾਮ ਨਹੀਂ ਲਿਆ, ਜਿਹੜਾ ਜਿਉਂਦੇ ਜੀ ਮੁਕਤ ਨਹੀਂ ਹੋਇਆ, ਉਹ ਮਰ ਕੇ ਕਿਵੇਂ ਪੂਰਾ ਹੋ ਗਿਆ? ਕੇਵਲ ਅਲਫਾਜ਼ ਨੇ ਵੀ ਪੂਰਾ ਹੋ ਗਿਆ। ਪੂਰਾ ਤੇ ਉਹ ਹੈ ਜਿਹੜਾ ਸ਼ਬਦ ਦੇ ਵਿੱਚ ਅਭੇਦ ਹੋਵੇਗਾ, ਜਿਹੜਾ ਜਿਉਂਦੇ ਜੀ ਸ਼ਬਦ ਦੇ ਵਿੱਚ ਚੁੱਭੀਆਂ ਲਾਵੇਗਾ, ਉਹ ਉਹ ਪੂਰਾ ਹੋਏਗਾ। ਜਿਸ ਦਾ ਸਤਿਗੁਰ ਪੂਰਾ, ਉਹਦਾ ਸੇਵਕ ਵੀ ਪੂਰਾ। ਬਾਣੀ ਵਿੱਚ ਲਿਖਿਆ, ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ, ਨਾਨਕ ਨਾਮ ਆਰਾਧਨਾ ਕਾਰਜ ਆਵੈ ਰਾਸ। ਪੂਰਾ ਸਤਿਗੁਰ ਜਿਹੜਾ ਹੈ ਨਾ, ਉਹ ਪੂਰਾ ਹੀ ਬਣਾਉਂਦਾ ਹੈ, ਅਧੂਰਾ ਨਹੀਂ ਕਰਦਾ। ਗੁਰੂ ਨਾਨਕ ਪਾਤਸ਼ਾਹ ਪੂਰੇ ਸਨ, ਲਹਿਣੇ ਨੂੰ ਪੂਰਨ ਬਣਾ ਦਿੱਤਾ। ਕੁਝ ਘੱਟ ਥੋੜ੍ਹਾ ਰੱਖਿਆ ਵੀ ਵੱਡਾ ਸੀ ਕੋਈ, ਉਹਦਾ ਰੈਂਕ ਵੱਡਾ ਸੀ ਤੇ ਆਪਣੇ ਜੂਨੀਅਰ ਨੂੰ ਛੋਟਾ ਦੇ ਦਿੱਤਾ। ਨੋ, ਉਹਨੇ ਆਪਣੀ ਗੱਦੀ ਤੇ ਹੀ ਬਿਠਾ ਤੇ ਉਹਨਾਂ ਨੇ ਆਪਣੀ ਜਗ੍ਹਾ ਤੇ ਹੀ ਬਿਠਾ ਦਿੱਤਾ। ਅੱਗੇ ਵੀ ਮੈਂ ਬੇਨਤੀ ਕੀਤੀ ਸੀ, ਜਿਹੜਾ ਪਿਤਾ ਹੁੰਦਾ ਹੈ ਨਾ, ਉਹ ਆਪਣੇ ਪੁੱਤ ਨੂੰ ਆਪਣੀ ਜਗ੍ਹਾ ਤੇ ਹੀ ਬਿਠਾਉਣਾ ਪਸੰਦ ਕਰਦਾ ਹੈ। ਮੈਂ ਵੀ ਤੇ ਤੁਸੀਂ ਵੀ। ਤੇ ਜੇ ਚੰਗੇ ਹੋਣਗੇ ਤੇ ਚੰਗੇ ਤੇ ਜ਼ਰੂਰ ਬਿਠਾਣ, ਪਰ ਜਿਹੜੇ ਮਾੜੀਆਂ ਆਦਤਾਂ ਵਾਲੇ ਨੇ ਉਹ ਨਾ ਕਿਤੇ ਬਿਠਾ ਦੇਣ, ਖਿਮਾ ਕਰ ਦੇਣਾ, ਉਹ ਨਾ ਬਿਠਾ ਦੇਣ। ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਚੰਗਿਆਈ ਕਮਾਈ ਹੈ, ਚੰਗੇ ਗੁਣ ਅੰਦਰ ਧਾਰਨ ਕੀਤੇ ਨੇ, ਉਹ ਜ਼ਰੂਰ ਆਪਣੀ ਵਿਰਾਸਤ ਆਪਣੇ ਬੱਚਿਆਂ ਨੂੰ ਦੇ ਕੇ ਜਾਣ। ਪਰ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸੱਚ ਕਮਾਇਆ ਨਹੀਂ, ਉਹ ਅਰਦਾਸ ਕਰਨ, ਮਹਾਰਾਜ ਅਸੀਂ ਤੇ ਕਮਾ ਨਹੀਂ ਸਕੇ, ਸਾਡੇ ਧੀਆਂ ਪੁੱਤਰ ਜ਼ਰੂਰ ਕਮਾ ਲੈਣ। ਇਹ ਅਰਦਾਸਾਂ ਬੇਨਤੀਆਂ ਕਰਨੀਆਂ, ਸਤਿਗੁਰ ਜ਼ਰੂਰ ਪੂਰਾ ਕਰੇਗਾ। ਆਓ ਗੁਰੂ ਸਾਹਿਬ ਮਿਹਰ ਕਰਨ। ਜੋ ਅੱਜ ਦਾ ਹੁਕਮਨਾਮਾ ਹੈ, ਸੋ ਉਸ ਦੀ ਵਿਚਾਰ ਆਰੰਭ ਕਰਦੇ ਹਾਂ। ਪਾਤਸ਼ਾਹ ਫਰਮਾਨ ਕਰਦੇ ਨੇ ਧਨਾਸਰੀ ਰਾਗ ਦੇ ਵਿੱਚ, ਗੁਰੂ ਅਰਜਨ ਦੇਵ ਮਹਾਰਾਜ ਜੀ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਅੱਗੇ ਵੀ ਆਪ ਜੀ ਨੇ ਬੜੀ ਵਾਰੀ ਸਰਵਣ ਕੀਤਾ, ਪਰ ਗੁਰਬਾਣੀ ਤੇ ਅਗਾਧ ਬਹੁਤ ਹੈ, ਬਹੁਤ ਵਿਸ਼ਾਲ ਹੈ, ਇਹਦੇ ਵਿਚਾਰ ਬੜੇ ਡੂੰਘੇ ਨੇ, ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਅਸੀਂ ਕਰ ਸਕਦੇ ਹਾਂ। ਅੱਗੇ ਤੁਸੀਂ ਸਰਵਣ ਕਰ ਲਿਆ ਵੀ ਔਖੀ ਘੜੀ ਸੇਵਕਾਂ ਨੇ ਉਹ ਸਮਝੀ ਹੈ ਜਦੋਂ ਉਹਦੇ ਤੋਂ ਵਿਛੋੜਾ ਪੈਂਦਾ। ਅਸੀਂ ਦੁਨਿਆਵੀ ਤੌਰ ਤੇ ਔਖੀ ਘੜੀ ਉਹ ਸਮਝ ਲੈਂਦੇ ਹਾਂ ਜਦੋਂ ਕੋਈ ਸਾਨੂੰ ਦੁੱਖ ਪੈਂਦਾ। ਇਹ ਔਖੀਆਂ ਘੜੀਆਂ ਹੋ ਗਈਆਂ ਨਾ। ਚਲੋ ਅੱਗੇ ਮਹਾਰਾਜ ਜੀ ਮਿਹਰ ਕਰੋ, ਸੁਮੱਤ ਦਿਓ ਸਾਨੂੰ, ਹੋਰ ਸਮਝਾਓ, ਹੋਰ ਸਮਝਾਓ, ਹੋਰ ਕਿਰਪਾ ਕਰੋ, ਕਿਉਂਕਿ ਪੜ੍ਹਨ ਦੇ ਨਾਲ ਤੇ ਗਿਆਨ ਪੂਰਾ ਨਹੀਂ ਆਉਂਦਾ। ਜਦੋਂ ਤੁਹਾਡੀ ਬਖਸ਼ਿਸ਼ ਹੋਣੀ ਹੈ ਫੇਰ ਹੀ ਇਹ ਬੱਜਰ ਕਪਾੜ ਦਾ ਤਾਲਾ ਖੁੱਲਣਾ। ਗੁਰ ਕੁੰਜੀ ਪਾਹੋ ਨਿਵਲ ਮਨ ਕੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਗ ਨਾ ਉਘੜੇ, ਅਵਰ ਨਾ ਕੁੰਜੀ ਹੱਥ। ਇਹ ਸਾਡੇ ਹੱਥ ਵਿੱਚ ਕੁੰਜੀ ਨਹੀਂ ਮਹਾਰਾਜ ਜੀ ਖੋਲ੍ਹਦੇ ਕੁੰਜੀ। ਇੱਕ ਵੱਡਾ ਮਹਿਲ ਹੋਵੇ, ਇੱਕ ਛੋਟਾ ਜਿਹਾ ਜੰਦਰਾ ਤਾਲਾ ਲੌਕ ਜਿਹੜਾ ਮਹਿਲ ਨੂੰ ਖੁੱਲਣ ਨਹੀਂ ਦਿੰਦਾ, ਪਰ ਜੇ ਕੁੰਜੀ ਹੱਥ ਆ ਜਾਏ, ਛੋਟਾ ਜਿਹਾ ਤਾਲਾ ਛੋਟੀ ਜਿਹੀ ਕੁੰਜੀ ਨਾਲ ਖੋਲ੍ਹ ਕੇ ਵੱਡੇ ਮਹਿਲ ਦੇ ਦਰਸ਼ਨ ਦੀਦਾਰ ਕਰ ਸਕਦੇ ਹਾਂ। ਸੋ ਗੁਰਬਾਣੀ ਦਾ ਇੱਕ ਇੱਕ ਸ਼ਬਦ ਗਿਆਨ ਦਾ ਸਾਗਰ ਹੈ, ਕੁੰਜੀ ਹੈ, ਤੇ ਦਰਗਾਹ ਦੇ ਘਰ ਦਾ, ਬੈਕੁੰਠ ਦੇ ਘਰ ਦਾ ਤਾਲਾ ਖੋਲ੍ਹਣ ਦੇ ਵਿੱਚ ਸਮਰੱਥ ਹੈ। ਸੋ ਮਹਾਰਾਜ ਉਦਮ ਨਹੀਂ ਹੁੰਦਾ, ਇਹ ਮੇਰੇ ਲਈ ਔਖੀ ਘੜੀ ਹੈ। ਮਹਾਰਾਜ ਮੈਨੂੰ ਆਲਸ ਤੰਗ ਕਰਦੀ ਹੈ, ਮੈਂ ਅਲਾਰਮ ਲਾਉਂਦਾ ਹਾਂ, ਫਿਰ ਅੱਗੇ ਵਧਾ ਦਿੰਦਾ ਹਾਂ, ਘੰਟਾ ਲੇਟ ਹੋ ਜਾਂਦਾ ਹਾਂ, ਕਈ ਵਾਰੀ ਫਿਰ ਉਸ ਨੂੰ ਉੱਠਣਾ ਮਿਸ ਕਰ ਦਿੰਦਾ ਹਾਂ। ਮੇਰੇ ਤੇ ਐਸੀ ਮਿਹਰ ਕਰ, ਇਹ ਮੇਰੇ ਲਈ ਔਖੀ ਘੜੀ ਹੈ। ਮੇਰਾ ਅੰਮ੍ਰਿਤ ਵੇਲਾ ਖੁੰਝ ਜਾਂਦਾ ਹੈ, ਮੇਰਾ ਅੰਮ੍ਰਿਤ ਵੇਲਾ ਮਿਸ ਹੋ ਜਾਂਦਾ ਹੈ, ਮੇਰੇ ਲਈ ਬੜਾ ਔਖਾ, ਮਿਹਰ ਕਰ ਦੇ।
ਮੈਨੂੰ ਉਦਮ ਦੇ ਦੇ, ਮੈਨੂੰ ਚਾਅ ਦੇ ਦੇ, ਚਾਅ ਕਿੱਦਾਂ ਦਾ? ਦੁਨਿਆਵੀ ਉਦਾਹਰਨ ਲੈ ਲੈਂਦੇ ਆ, ਸੌਖੀ ਸਮਝ ਆ ਲਈ ਆ ਜਾਏਗੀ। ਕਿਸੇ ਦਾ ਪਹਿਲੀ ਵਾਰ ਅਮਰੀਕਾ, ਯੂ ਐਸ ਏ ਦਾ ਜਾਂ ਕੈਨੇਡਾ ਦਾ ਵੀਜ਼ਾ ਲੱਗਾ ਹੋਵੇ, ਕਿਸੇ ਦਾ ਵਿਆਹ ਹੋਵੇ, ਚਲੋ ਪਹਿਲੀ ਵਾਰੀ ਹੁੰਦਾ ਹੈ, ਉਹਨਾਂ ਨੇ ਸਵੇਰੇ ਉੱਠ ਕੇ ਬਰਾਤੀਆਂ ਨੇ ਜੰਜ ਲੈ ਕੇ ਜਾਣਾ ਹੋਵੇ ਤੇ ਏਅਰਪੋਰਟ ਤੇ ਕਿਸੇ ਦੀ ਬਾਰਾਂ ਵਜੇ ਦੀ ਫਲਾਈਟ ਹੋਵੇ ਤੇ ਕੀ ਉਹ ਸੁੱਤਾ ਰਹਿ ਜੂ? ਰਹਿ ਜਾਏਗਾ? ਉਹਦੇ ਉੱਠ ਉੱਠ ਕੇ ਦੇਖੇਗਾ ਬਈ ਫਲਾਈਟ ਮਿਸ ਨਾ ਹੋ ਜਾਏ। ਜਿਸ ਦੀ ਸ਼ਾਦੀ ਹੁੰਦੀ ਹੈ, ਵਿਆਹ ਹੁੰਦਾ ਹੈ, ਉਹਨੂੰ ਚਾਅ ਹੀ ਇੰਨਾ ਹੁੰਦਾ, ਉਹਨੂੰ ਤੇ ਨੀਂਦ ਨਹੀਂ ਆਉਂਦੀ, ਸਾਰੀ ਰਾਤ ਨੱਚਦਿਆਂ ਤੇ ਟੱਪਦਿਆਂ ਦੀ ਲੰਘ ਜਾਂਦੀ ਹੈ। ਇਹਦਾ ਮਤਲਬ ਉਸ ਚੀਜ਼ ਦਾ ਨਾਲ ਖਿੱਚ ਬਹੁਤ ਜ਼ਿਆਦਾ ਹੈ। ਔਖੀ ਘੜੀ ਉਸ ਚੀਜ਼ ਵੱਲ ਖਿੱਚ ਬਹੁਤ ਹੈ। ਅਮਰੀਕਾ ਜਾਣ ਦੀ ਖਿੱਚ ਬਹੁਤ ਹੈ, ਕੀ ਸੱਚਖੰਡ ਜਾਣ ਦੀ ਖਿੱਚ ਨਹੀਂ? ਗੁਰੂ ਨਾਨਕ ਦੇ ਦੁਆਰੇ ਆਉਣ ਦੀ ਖਿੱਚ ਨਹੀਂ? ਜਿਸ ਦੇ ਖਿੱਚ ਹੁੰਦੀ ਹੈ ਨਾ, ਜਿਸ ਦੇ ਖਿੱਚ ਹੁੰਦੀ ਹੈ, ਬਾਣੀ ਕੋਲ ਪੁੱਛੀ ਉਹ ਕੀ ਕਰਦਾ? ਉਹ ਕਹਿੰਦਾ ਵੀ ਝੱਖੜ ਝਾਂਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ। ਸਮੁੰਦ ਸਾਗਰ ਹੋਵੇ ਬਹੁ ਖਾਰਾ, ਗੁਰਸਿੱਖ ਲੰਘ ਗੁਰੂ ਪਹਿ ਜਾਈ। ਉਹ ਤੇ ਜਾਂਦਾ, ਰੁਕਦਾ ਨਹੀਂ। ਬਾਬਾ ਅਮਰਦਾਸ ਜੀ ਰੁਕੇ ਨਹੀਂ ਬਾਰਾਂ ਸਾਲ। ਇੱਕ ਬਹੱਤਰ ਸਾਲ ਦਾ ਬਜ਼ੁਰਗ ਸੈਂਤੀ ਸਾਲ ਦੇ ਉਸ ਸਤਿਗੁਰੂ ਦੀ ਸੇਵਾ ਕਰਦਾ, ਪੁੱਤ ਦੇ ਬਰਾਬਰ ਹੈ ਗੁਰੂ ਅੰਗਦ ਦੇਵ ਜੀ। ਨਾਲੇ ਕੁੜਮ ਲੱਗਦਾ, ਕੁੜਮ ਲੜਕੀ ਵਾਲਾ, ਲੜਕੀ ਦਾ ਬਾਪ ਹੈ, ਉਹਨਾਂ ਦੀ ਨੂੰਹ ਜਿਹੜੀ ਸੀ ਉਹਨਾਂ ਦੇ ਬਾਪ ਸੀ ਗੁਰੂ ਅੰਗਦ ਦੇਵ ਜੀ। ਨਹੀਂ ਤੇ ਕੋਈ ਜਿਹੜਾ ਆਪਣਾ ਜਿੱਥੇ ਲੜਕਾ ਸੀ ਵਿਆਹਿਆ ਹੁੰਦਾ ਹੈ, ਕਿਵੇਂ ਜਾਂਦੇ ਆ? ਟੌਰ ਨਾਲ ਮੁੱਛਾਂ ਨੂੰ ਵੱਟ ਦੇ ਕੇ, ਮਾਫ ਕਰ ਦੇਣਾ, ਥੋੜਾ ਮਾਣ ਨਾਲ ਜਾਈਦਾ ਨਾ ਵੀ ਕੁੜਮਾਂ ਦੇ ਚੱਲੇ ਆ, ਮੁੰਡਾ ਵਿਆਹਿਆ। ਇੱਧਰ ਗੁਰੂ ਅਮਰਦਾਸ ਮਹਾਰਾਜ ਜੀ ਦੇ ਭਤੀਜੇ ਦੇ ਨਾਲ ਵਿਆਹੀ ਹੈ ਗੁਰੂ ਅੰਗਦ ਪਾਤਸ਼ਾਹ ਜੀ ਦੀ ਲੜਕੀ। ਪਰ ਮਹਾਰਾਜ ਜਦੋਂ ਗਏ ਸੀ ਨਾ, ਚਲੋ ਸਾਖੀ ਹੈ, ਸੰਖੇਪ ਦੇ ਵਿੱਚ ਵਿਚਾਰ ਕਰ ਲੈਂਦੇ ਆ। ਮਹਾਰਾਜ ਦੀ ਬੇਟੀ ਲੈ ਗਈ ਸੀ ਆਪਣੇ ਸਹੁਰੇ ਨੂੰ, ਕਹਿੰਦਾ ਮੈਂ ਤੇਰਾ ਸਹੁਰਾ ਨਹੀਂ ਹੋਣਾ, ਮੈਂ ਸਿੱਖ ਬਣ ਕੇ ਜਾਣਾ ਬਾਦਸ਼ਾਹ ਕੋਲ। ਨਹੀਂ ਤੇ ਸੈਂਤੀ ਸਾਲ ਦੀ ਉਮਰ ਦਾ ਨੌਜਵਾਨ ਹੋਵੇ ਤੇ ਬਹੱਤਰ ਸਾਲ ਦਾ ਬੁੱਢਾ ਕਹੇ ਤੂੰ ਤੇ ਮੇਰੇ ਹੱਥਾਂ ਦਾ ਜੰਮਿਆ, ਤੂੰ ਮੈਨੂੰ ਮੱਤ ਦੇਣਾ। ਗਿਆਨ ਕਿਸੇ ਭਾਸ਼ਾ, ਕਿਸੇ ਜ਼ਾਤ, ਕਿਸੇ ਉਮਰ, ਕਿਸੇ ਹੱਦ, ਕਿਸੇ ਖਿੱਤੇ ਦਾ ਗੁਲਾਮ ਨਹੀਂ। ਧਿਆਨ ਦੇਣਾ, ਗਿਆਨ ਜਿਹੜਾ ਹੈ ਉਹਦੇ ਉਹਨੂੰ ਹਰਨਾਕਸ਼ ਨੂੰ ਹੈ ਹੀ ਨਹੀਂ। ਪੁੱਤਰ ਪ੍ਰਹਿਲਾਦ ਛੋਟਾ ਜਿਹਾ, ਉਹਨੂੰ ਗਿਆਨ ਹੈ। ਹਰਨਾਕਸ਼ ਕਹਿੰਦਾ ਮੈਂ ਰੱਬ, ਕਹਿੰਦਾ ਪਿਓ ਤੂੰ ਬਾਪੂ ਰੱਬ ਨਹੀਂ ਹੈ, ਰੱਬ ਤੇ ਇੱਕੋ ਹੀ ਹੈ ਸਭਨਾ ਜੀਆਂ ਕਾ ਇੱਕ ਦਾਤਾ, ਮੈਂ ਤੈਨੂੰ ਰੱਬ ਕਿੱਦਾਂ ਮੰਨਾਂ? ਉਹ ਕਹਿੰਦਾ ਤੂੰ ਨਹੀਂ ਮੰਨਣਾ ਤੇ ਨਿਆਣਿਆਂ ਨੂੰ ਕਿਉਂ ਵਿਗਾੜਿਆ?
ਉਹ ਜਿਨ੍ਹਾਂ ਦੇ ਨਾਲ ਤੂੰ ਪੜ੍ਹਦਾ ਹੈ, ਉਹਨਾਂ ਨੂੰ ਵੀ ਤੂੰ ਰਾਮ ਰਾਮ ਜਪਾਉਣਾ, ਛੱਡ ਦੇ ਰਾਮ। ਉਹ ਕਹਿੰਦੇ ਨਹੀਂ ਛੋਡੂ ਰੇ ਬਾਬਾ, ਰਾਮ ਨਾਮ ਮੇਰੇ ਔਰ ਪੜਨ ਸਿਉ ਨਾਹੀ ਕਾਮ। ਇਹ ਜਿਹੜੀ ਜਿਹੜੀ ਸੋਝੀ ਹੈ ਨਾ, ਇਹ ਕਿਸੇ ਨੂੰ ਵੀ ਆ ਸਕਦੀ ਹੈ। ਨਿਆਣੇ ਨਹੀਂ ਸਾਡੇ ਘਰ ਵਿੱਚ ਹੁੰਦੇ, ਅਸੀਂ ਕਹਿੰਦੇ ਇਹ ਤੇ ਮੇਰਾ ਭਗਤ ਪੋਤੀ ਹੈ, ਇਹ ਤੇ ਬੜਾ ਹੀ ਸਾਊ ਜਿਹਾ ਹੀ ਹੈ। ਤੇ ਇੱਕ ਬੜਾ, ਮਾਫ ਕਰ ਦੇਣਾ, ਦਰਾਸ਼ਾ ਵੀ ਹੁੰਦਾ, ਪੰਜਾਬੀ ਠੇਠ ਪੰਜਾਬੀ ਬੋਲਦਾ ਮੈਂ, ਇੱਕ ਲੜਾਕਾ ਵੀ ਹੁੰਦਾ, ਉਹਦੀ ਵੱਖਰੀ ਸੁਰਤ, ਪਤਾ ਨਹੀਂ ਕਿਹੜੇ ਕੋਈ ਜਨਮ ਦੀ ਜਾਂ ਕਿਸੇ ਦੀ ਕਮਾਈ ਹੈ ਜਾਂ ਪਤਾ ਨਹੀਂ ਕਿਹੜਾ ਸੰਸਕਾਰ ਕਦੋਂ ਕਿਸੇ ਨੂੰ ਮਿਲ ਗਿਆ। ਕਰਮ ਅਲੱਗ ਅਲੱਗ। ਮਾਂ ਨੇ ਜਨਮ ਤੇ ਵੱਖ-ਵੱਖ ਪੁੱਤਰਾਂ ਨੂੰ ਦਿੱਤਾ। ਪ੍ਰਿਥਵੀ ਪ੍ਰਿਥੀ ਚੰਦ ਕਹਿੰਦਾ ਗੁਰੂ ਹਰਗੋਬਿੰਦ ਨੂੰ ਮਾਰਨਾ। ਗੁਰੂ ਅਰਜਨ ਦੇਵ ਪਾਤਸ਼ਾਹ ਸਾਧ ਸੰਗਤ ਜੀ, ਉਹ ਜੀਵਨ ਦਿੰਦੇ ਨੇ ਲੋਕਾਂ ਨੂੰ, ਮਰਿਆਂ ਨੂੰ ਜਿਉਂਦੇ ਕਰ ਦਿੰਦੇ ਨੇ, ਉਹ ਜੀਵਨ ਦਿੰਦੇ ਨੇ ਬਾਣੀ ਰਾਹੀਂ। ਨੇ ਦਇਆ ਦੇ ਸਾਗਰ ਪ੍ਰਿਥੀ ਚੰਦ ਕਠੋਰ ਹੈ ਤੇ ਇੱਕੋ ਹੀ ਕੁੱਖ ਦੇ ਪੈਦਾ ਹੋਏ। ਇਹਦੇ ਹੋਰ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਸੋ ਮੈਂ ਬੇਨਤੀ ਕਰ ਰਿਹਾ ਸੀ, ਬਾਬਾ ਅਮਰਦਾਸ ਮਹਾਰਾਜ ਜੀ ਨੂੰ ਨਾ ਲੈ ਕੇ ਨੋ ਰਾਣੀ ਗੁਰੂ ਅੰਗਦ ਦੇਵ ਜੀ ਦੀ ਧੀ ਜਿਹੜੀ ਸੀ, ਉਹ ਆਪਣੇ ਪਿਤਾ ਜੀ ਕੋਲ ਖਡੂਰ ਸਾਹਿਬ ਲੈ ਗਈ। ਜਦੋਂ ਵਿਆਹ ਕੀਤਾ ਸੀ, ਗੁਰੂ ਪਾਤਸ਼ਾਹ ਨੇ ਆਪਣੀ ਬੇਟੀ ਦਾ ਇੱਕ ਗੱਲ ਕਹੀ ਸੀ, ਪੁੱਤਰ ਆਪਣੀ ਮਰਜ਼ੀ ਨਾਲ ਕੱਲਿਆਂ ਨੇ ਨਹੀਂ ਆਉਣਾ, ਪ੍ਰਾਹੁਣੇ ਦੇ ਨਾਲ ਆਉਣਾ, ਸਹਿਮਤੀ ਦੇ ਨਾਲ ਆਉਣਾ। ਪਰ ਕੱਲਿਆਂ ਦੇਖਿਆ ਵੀ ਕੱਲੀ ਆਈ, ਪਰ ਮਹਾਰਾਜ ਜਾਣਦੇ ਨੇ ਵੀ ਨਾਲ ਕੋਈ ਆਇਆ ਵੀ ਹੈ। ਸੋ ਇੱਥੋਂ ਵੀ ਇੱਕ ਵਿਚਾਰ ਲੈ ਲੈਂਦੇ ਹਾਂ, ਕੱਲੇ ਨਹੀਂ ਜਾਈਦਾ। ਧਿਆਨ ਦੇਣਾ, ਧੀਆਂ ਜਿਹੜੀਆਂ ਭੈਣਾਂ ਸਾਡੀਆਂ ਨੇ ਨਾ, ਕੋਸ਼ਿਸ਼ ਕਰੀਦੀ ਹੈ ਪਰਿਵਾਰ ਸਮੇਤ ਜਾਏ, ਐਮਰਜੈਂਸੀ ਹੋਵੇ ਤੇ ਵੱਖਰੀ ਗੱਲ ਹੈ, ਕਿਉਂਕਿ ਇੱਜ਼ਤ ਸਮਾਜ ਦੇ ਵਿੱਚ ਬਣਦੀ ਹੀ ਇਦਾਂ ਹੀ ਹੈ। ਆਪਣੇ ਸਾਈਂ ਪ੍ਰਾਹੁਣੇ ਦੇ ਨਾਲ ਜਾਓ, ਆਪਣੇ ਬੱਚਿਆਂ ਦੇ ਨਾਲ ਜਾਓ, ਆਪਣੀ ਨੂੰਹ ਸੱਸ ਦੀ ਸਹਿਮਤੀ ਦੇ ਨਾਲ ਜਾਓ। ਇਹ ਨਹੀਂ ਵੀ ਤਿਆਰ ਹੋ ਕੇ ਜਦੋਂ ਗੱਡੀ ਵਿੱਚ ਬੈਠੇ ਫੋਨ ਕਰਦੀ ਹੈ ਵੀ ਅਸੀਂ ਤੇ ਉੱਥੇ ਗਏ ਆ, ਵੀ ਦੋ ਦਿਨ ਆਉਣਾ ਨਹੀਂ। ਇਹ ਕਲਚਰ ਨਹੀਂ, ਇਹ ਸੱਭਿਅਤਾ ਨਹੀਂ। ਫਿਰ ਕਲੇਸ਼ ਮੇਰੇ ਵੀ ਘਰ ਪੈਣਾ ਤੇ ਤੁਹਾਡੇ ਵੀ। ਜੇ ਮੈਂ ਵੀ ਬਗੈਰ ਦੱਸੇ ਗਿਆ ਬੀਬੀ ਭਾਪੇ ਨੂੰ, ਤੇ ਜਦੋਂ ਗੇਟ ਲੰਘਣ ਲੱਗੀਏ ਤੇ ਪਾਪਾ ਚੱਲੇ ਆ, ਦੋ ਦਿਨ ਲੱਗਣੇ, ਤੇ ਵਿਚਾਰਿਆਂ ਨੂੰ ਉਹ ਦੇਖੀ ਜਾਣ ਵੀ ਇਹ ਤਿਆਰ ਹੋ ਜਾਂਦੇ, ਦੱਸਦੇ ਹੈ ਹੀ ਨਹੀਂ। ਉਹਨਾਂ ਨੂੰ ਨਾਲ ਲਿਜਾਣ ਦੀ ਗੱਲ ਤੇ ਕੀ ਕਰਨੀ, ਉਹਨਾਂ ਨੂੰ ਇਹ ਵੀ ਨਾ ਜੇ ਦੱਸਿਆ ਜਾਏ ਵੀ ਚੱਲੇ ਕਿੱਥੇ ਆ, ਦੋ ਦਿਨ ਰਹਿਣਾ ਕਿ ਇੱਕ ਦਿਨ ਰਹਿਣਾ, ਤੇ ਆਪੇ ਹੀ ਉਹਨਾਂ ਨੇ ਨਾਰਾਜ਼ ਹੋਣਾ ਹੀ ਹੈ। ਉਹ ਨਿੱਕਾ ਜਿਹਾ ਨਿਆਣਾ ਜਿਹੜਾ ਕਹਿੰਦਾ ਦੌੜ ਦੌੜ ਕੇ ਚਿੰਬੜਦਾ ਸੀ, ਨਿੱਕਾ ਜਿਹਾ ਹੁੰਦਾ ਸੀ ਨਾ, ਮੇਰਾ ਪੁੱਤ ਵੀ ਤੁਹਾਡਾ ਵੀ, ਮੰਮੀ ਮੈਨੂੰ ਰੋਟੀ ਦੇ, ਸਕੂਲੋਂ ਆਇਆ, ਮੈਨੂੰ ਆਹ ਦੇ, ਉਹਦੇ ਚਿੰਬੜ ਜਾਂਦਾ ਸੀ। ਤੇ ਫਿਰ ਉਹ ਚੀਜ਼ਾਂ ਜਦੋਂ ਮਾਂ ਨੂੰ ਯਾਦ ਆਉਂਦੀਆਂ ਨੇ, ਫਿਰ ਦੁੱਖ ਹੁੰਦਾ, ਹੁਣ ਇਕੱਲਾ ਹੀ ਤੁਰਿਆ ਫਿਰਦਾ।
ਨਾ ਮੈਂ ਤੁਰਾਂ, ਨਾ ਤੁਸੀਂ ਤੁਰੋ, ਨਾ ਕੋਈ ਤੁਰੇ। ਜਦੋਂ ਬਜ਼ੁਰਗ ਹੋ ਜਾਂਦਾ ਨਾ ਵੀ ਉਹਨਾਂ ਦੀ ਖਿੱਚ ਬੜੀ ਹੋ ਜਾਂਦੀ ਹੈ ਵੀ ਦੇਖੋ, ਇਹ ਕੋਈ ਮਤਲਬ ਰੋਬ ਜਿਹਾ ਨਹੀਂ ਹੁੰਦਾ, ਅਧੀਨਗੀ ਥੋੜ੍ਹਾ ਹੁੰਦੀ ਹੈ ਇੱਕ ਉਹ ਉਹ ਇੱਕ ਡਿਜ਼ਰਵ ਕਰਦੇ ਨੇ ਵੀ ਇੱਜ਼ਤ ਮਿਲੇ, ਸਤਿਕਾਰ ਮਿਲੇ ਸਾਨੂੰ। ਪਹਿਲਾਂ ਵਾਲਾ ਮੇਰਾ ਪੁੱਤ ਦੱਸ ਕੇ ਜਾਏ, ਮਾਂ ਮੈਂ ਚੱਲਿਆ, ਕੋਈ ਫਰਕ ਨਹੀਂ ਪੈਂਦਾ। ਤੇ ਸੱਚੇ ਪਾਤਸ਼ਾਹ ਕਹਿੰਦੇ, ਧੀਏ ਇਦਾਂ ਕੱਲੀ ਨਹੀਂ ਇਹਨੂੰ ਆਉਣਾ, ਕੱਲੀ ਆਈ ਨਹੀਂ ਮਹਾਰਾਜ, ਪਿਤਾ ਜੀ ਆਏ ਨੇ। ਕਹਿੰਦੇ ਬਾਹਰ ਕਦੋਂ ਖੜੇ ਕੀਤਾ, ਉਹਨਾਂ ਨੂੰ ਵੀ ਲੈ ਆ। ਹੁਣ ਇਹ ਕੁੜਮ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਤੇ ਬਾਬਾ ਅਮਰਦਾਸ ਅਜੇ ਗੁਰਗੱਦੀ ਨਹੀਂ ਮਿਲੀ ਤੇ ਮਹਾਰਾਜ ਨੇ ਕੀ ਕੀਤਾ? ਕਹਿੰਦੇ ਬਈ ਹੁਣ ਕੁੜਮ ਸਾਹਿਬ ਆਏ ਨੇ, ਪਹਿਲੀ ਵਾਰੀ ਆਏ ਨੇ। ਜਦੋਂ ਪਹਿਲੀ ਵਾਰੀ ਜਾਈਦਾ ਤੇ ਕੱਪੜੇ ਲੀੜੇ ਸਾਨੂੰ ਮਿਲਦੇ ਆ ਨਾ ਸਾਰਿਆਂ ਨੂੰ, ਠੀਕ ਹੈ, ਚਾਹੇ ਭਤੀਜੇ ਭਤੀਜੇ ਜਾਣ, ਭੂਆ ਦੇ ਕੋਲ ਜਾਣ, ਕੋਈ ਮਾਮਿਆਂ ਦੇ ਜਾਣ, ਤੇ ਅਗਲੇ ਪਹਿਲੀ ਵਾਰੀ ਨਿਆਣੇ ਆਏ ਨੇ ਵੀ ਲੀੜੇ ਦਿਓ, ਪਹਿਲੀ ਵਾਰੀ ਕੋਈ ਕੁੜਮ ਆਏ ਨੇ, ਕੱਪੜੇ ਲੀੜੇ ਸਾਰਿਆਂ ਦੇ ਬਣਾਓ। ਮਹਾਰਾਜ ਜੀ ਨੇ ਇੱਕ ਖੇਸ ਦੇ ਉੱਪਰ ਚਾਂਦੀ ਦਾ ਰੁਪਈਆ ਰੱਖ ਕੇ ਝੋਲੀ ਦੇ ਵਿੱਚ ਰੱਖਿਆ। ਮਿਲਣੀ ਕੁੜਮ ਕੁੜਮਾਈ ਆਇਆ, ਇੱਕ ਸ਼ਬਦ ਵੀ ਆਉਂਦਾ, ਚਲੋ ਉਹ ਤੇ ਵੱਖਰਾ ਇੱਕ ਵਿਸ਼ਾ। ਮਹਾਰਾਜ ਮਿਲਣੀ ਕਰਨ ਲੱਗੇ ਤੇ ਮਹਾਰਾਜ ਬਾਬਾ ਅਮਰਦਾਸ ਕਹਿੰਦੇ ਜੀ ਮਹਾਰਾਜ ਅੱਜ ਸਿੱਖ ਆਇਆ, ਅੱਜ ਕੁੜਮ ਨਹੀਂ ਆਇਆ, ਅੱਜ ਸਿੱਖ ਆਇਆ। ਵਿਚਾਰ ਚੱਲੀ ਸੀ ਔਖੀ ਘੜੀ, ਇਹ ਵੀ ਇੱਕ ਪੱਖ ਹੈ, ਅੱਗੇ ਦੂਜੇ ਚ ਸੁਣ ਚੁੱਕੇ ਆ ਵੀ ਹੈ। ਮਹਾਰਾਜ ਅੱਜ ਮੈਂ ਸਿੱਖ ਬਣ ਕੇ ਆਇਆ, ਅੱਜ ਮੈਂ ਕੁੜਮ ਬਣ ਕੇ ਨਹੀਂ ਆਇਆ। ਇਹ ਜਿਹੜਾ ਤੁਸੀਂ ਮੈਨੂੰ ਖੇਸ, ਅੱਗੇ ਖੇਸਾਂ ਨਾਲ ਵੀ ਕਰ ਲੈਂਦੇ ਸੀ ਮਿਲਣੀਆਂ, ਹੁਣ ਕੰਬਲ ਆ ਗਏ ਤੇ ਹੁਣ ਹੋਰ ਹੋਰ ਬੜੀਆਂ ਮਹਿੰਗੀਆਂ ਚੀਜ਼ਾਂ ਆ ਗਈਆਂ। ਚਲੋ ਰਹੋ ਵਿਚਾਰ, ਵਿਸ਼ਾ ਫਿਰ ਲੰਬਾ ਹੋ ਜਾਣਾ, ਫਿਰ ਕਰਾਂਗੇ। ਉਹਨਾਂ ਨੇ ਕਿਹਾ ਵੀ ਮਹਾਰਾਜ ਇਹ ਜਿਹੜਾ ਲੀੜਾ ਤੁਸੀਂ ਦਿੱਤਾ ਨਾ ਖੇਸ, ਇਹ ਰੱਖ ਲਓ ਤੁਸੀਂ ਮੇਰੇ ਤੇ ਅਜੇ ਮਿਹਰ ਕਰ ਦਿਓ, ਮੈਨੂੰ ਕਿਹੜਾ ਕੱਜਣ ਦੇ ਲਈ ਲੀੜਾ ਕੱਪੜਾ ਦਿਓ। ਪ੍ਰੇਮ ਪਟੋਲਾ ਤੈਸੈ ਦਿੱਤਾ ਢੱਕਣ ਕੋ, ਪਤ ਮੇਰੀ ਦਾਨਾ ਬੀਨਾ ਸਾਈਂ ਮੈਂਡਾ ਨਾਨਕ ਸਾਰ ਨਾ ਜਾਣ ਤੇਰੀ। ਮੈਨੂੰ ਹੁਣ ਆ ਜਿਹੜਾ ਉੱਪਰ ਰੁਪਈਆ ਰੱਖਿਆ ਨਾ, ਮੈਨੂੰ ਦੇ ਨਾਮ ਧਨ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੇ। ਜਿਹਨੂੰ ਇਹ ਮਿਲ ਗਿਆ ਨਾ, ਉਹ ਉਹਦਾ ਵੈਸੇ ਨਾ ਧਿਆਨ ਉਧਰ ਜਾਂਦਾ ਹੀ ਨਹੀਂ, ਉਹਦਾ ਨਹੀਂ ਜਾਂਦਾ ਉਧਰ। ਜਦੋਂ ਕਿਸੇ ਨੂੰ ਆਨੰਦ ਮਿਲ ਗਿਆ, ਉਹ ਉਹਦਾ ਧਿਆਨ ਜਾਏਗਾ ਉਧਰ? ਜਿਹਨੂੰ ਜਿਹਨੂੰ ਅਸਲੀ ਆਨੰਦ ਮਿਲ ਗਿਆ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ, ਉਹ ਕਿਧਰੇ ਹੋਰ ਚੀਜ਼ਾਂ ਵੱਲ ਧਿਆਨ ਜਾਂਦਾ ਹੀ ਨਹੀਂ। ਉਹ ਵੱਖਰੀ ਗੱਲ ਹੈ, ਜਦੋਂ ਅਸੀਂ ਆਮ ਜ਼ਿੰਦਗੀ ਵਿੱਚ ਵਿਚਰਦੇ ਹਾਂ ਕੁਝ ਹੋਰ ਹੁੰਦੇ ਹਾਂ, ਜਦੋਂ ਸ਼ਬਦ ਨਾਲ ਜੁੜਦੇ ਹਾਂ ਅਸਲ ਦੇ ਵਿੱਚ ਫਿਰ ਨਹੀਂ ਉਧਰ ਮਨ ਜਾਂਦਾ। ਮਹਾਰਾਜ ਜੀ ਨੂੰ ਕਿਹਾ ਬਾਬਾ ਅਮਰਦਾਸ ਜੀ ਨੇ, ਮੈਨੂੰ ਸਿੱਖ ਬਣਾ ਲਓ।
ਮਹਾਰਾਜ ਕਹਿੰਦੇ ਠੀਕ ਹੈ। ਸੋ ਬਾਬਾ ਅਮਰਦਾਸ ਜੀ ਨੇ ਫਿਰ ਕੀ ਕੀਤਾ? ਫਿਰ ਲਗਭਗ ਬਾਰਾਂ ਸਾਲ ਜਿਹੜੀ ਉਹ ਗਾਗਰ ਦੇ ਨਾਲ ਸਤਸੰਗਤ ਜੀ ਸੇਵਾ ਕੀਤੀ ਤੇ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣੇ ਤੇ ਮਹਾਰਾਜ ਜੀ ਨੂੰ ਬਹੁਤ ਕੁਛ ਪ੍ਰਾਪਤ ਹੋਇਆ। ਸੋ ਇੱਕ ਸਾਖੀ ਹੈ ਇਹ ਜਿਹੜੀ ਆਪਾਂ ਫਿਰ ਕਿਸੇ ਦਿਨ, ਕਿਉਂਕਿ ਸਮਾਂ ਸਾਡੇ ਕੋਲ ਹੁੰਦਾ ਸੀਮਤ ਤੇ ਵਿੱਚ ਵਿੱਚ ਪ੍ਰਮਾਣ ਕਈ ਆ ਜਾਂਦੇ ਨੇ, ਕੋਈ ਮੈਂ ਇਹ ਨਹੀਂ ਵੀ ਤਿਆਰ ਕੀਤਾ ਵੀ ਇਹ ਲਾਉਣਾ, ਉਹ ਆਪਣੇ ਆਪ ਹੀ ਲੱਗ ਜਾਂਦੇ ਨੇ, ਫਿਰ ਸਮਾਂ ਹੋ ਜਾਂਦਾ। ਇਸ ਕਰਕੇ ਸਾਖੀ ਬੜੀ ਲੰਬੀ ਹੈ, ਫਿਰ ਆਪਾਂ ਸਰਵਣ ਕਰਾਂਗੇ ਕਿਸੇ ਪ੍ਰੋਗਰਾਮ ਤੇ ਫਿਰ। ਤੇ ਪਰ ਮੈਂ ਇੱਥੇ ਇਹ ਬੇਨਤੀ ਕਰ ਰਿਹਾ ਸੀ ਵੀ ਔਖੀ ਘੜੀ ਸੇਵਕਾਂ ਦੇ ਲਈ ਉਹ ਹੈ ਜਦੋਂ ਉਹ ਕਹਿੰਦੇ ਨੇ ਵੀ ਸਾਡੇ ਕੋਲ ਉਦਮ ਨਹੀਂ ਹੁੰਦਾ, ਸਾਡੇ ਕੋਲ ਇਸ਼ਨਾਨ ਹੀ ਨਹੀਂ ਹੁੰਦਾ, ਸਾਡੇ ਕੋਲ ਤੇਰੇ ਚਰਨ ਨਹੀਂ ਪਰਸਨ ਹੁੰਦੇ, ਸਾਡੇ ਕੋਲ ਨਿਤਨੇਮ ਨਹੀਂ ਹੁੰਦਾ, ਉਹਨਾਂ ਲਈ ਇਹ ਵੀ ਔਖੀ ਘੜੀ ਹੈ। ਸੋ ਮਹਾਰਾਜ ਜੀ ਕਹਿੰਦੇ ਆਪਣਾ ਬਿਰਦ ਸੰਭਾਲੇ, ਤੂੰ ਸ਼ੁਰੂ ਤੋਂ ਹੀ ਆਪਣਾ ਪਿਆਰ ਦਿੰਦਾ ਆ ਰਿਹਾ ਤੇ ਮੈਂ ਮੰਗਦਾ ਹਾਂ ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਮੈਨੂੰ ਪਿਆਰ ਦੇ। ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਆਪਣੇ ਸੇਵਕ ਦੀ ਉਹ ਰੱਖਿਆ ਕਰਦਾ, ਹੱਥ ਰੱਖਦਾ, ਹਰ ਇੱਕ ਦੇ ਸਿਰ ਤੇ ਹੱਥ ਰੱਖਦਾ, ਮੇਰੇ ਤੇ ਤੁਹਾਡੇ ਤੇ, ਕਿਉਂਕਿ ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਪਿਤਾ ਸਭ ਦਾ ਭਲਾ ਚਾਹੁੰਦਾ, ਕਿਸੇ ਦਾ ਬੁਰਾ ਨਹੀਂ ਕਰਦਾ। ਪ੍ਰਭ ਸਿਉ ਲਾਗ ਰਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਸੋ ਮੇਰਾ ਉਸ ਨਾਲ ਮਨ ਜੁੜਿਆ ਰਹੇ ਜਾਂ ਜੁੜਿਆ ਹੈ ਜਾਂ ਜੁੜਿਆ ਰਹਿਣਾ ਚਾਹੀਦਾ ਹੈ। ਬਾਣੀ ਭੂਤ, ਵਰਤਮਾਨ ਤੇ ਭਵਿੱਖ ਤਿੰਨਾਂ ਵੱਲ ਇਸ਼ਾਰਾ ਕਰਦੀ। ਜਿਹਦਾ ਜੁੜਿਆ ਉਹ ਵੀ ਚੰਗਾ, ਜਿਹਦਾ ਜੁੜ ਰਿਹਾ ਉਹ ਵੀ ਚੰਗਾ, ਜਿਹਦਾ ਨਹੀਂ ਜੁੜਿਆ ਉਹਦਾ ਜੁੜ ਜਾਵੇ, ਇਹ ਸਾਡੀ ਅਰਦਾਸ ਹੈ। ਪ੍ਰਭ ਸਿਉ ਲਾਗ ਰਿਓ ਮੇਰਾ ਚੀਤ, ਮੇਰਾ ਮਨ ਚਿੱਤ ਤੇਰੇ ਚਰਨਾਂ ਨਾਲ ਜੁੜਿਆ ਹੋਇਆ ਜਾਂ ਜੁੜਿਆ ਰਹੇ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਸ਼ੁਰੂ ਤੋਂ ਲੈ ਕੇ ਅੱਜ ਤੱਕ ਤੇ ਹੋਰ ਆਉਣ ਵਾਲੇ ਸਮੇਂ ਤੱਕ ਉਹ ਸਾਡਾ ਮਿੱਤਰ ਬਣ ਕੇ ਰਹੇਗਾ ਤੇ ਸਾਨੂੰ ਉਸ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਮਿੱਤਰ ਦੁਨੀਆ ਦੇ ਵਿੱਚ ਵਿਰਲੇ ਵਿਰਲੇ ਹੋਏ ਨੇ, ਮਰਦਾਨੇ ਵਰਗਾ ਮਿੱਤਰ ਕੋਈ ਨਹੀਂ ਹੋਇਆ, ਸੁਦਾਮੇ ਵਰਗਾ ਮਿੱਤਰ ਕੋਈ ਨਹੀਂ ਹੋਇਆ। ਇਹਨਾਂ ਦੀ ਸਾਖੀ ਵੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਬਹੁਤ ਬਹੁਤ ਪਿਆਰੀਆਂ ਸਾਖੀਆਂ ਨੇ। ਸੋ ਮਿੱਤਰ ਇਦਾਂ ਦਾ, ਸਤਿਗੁਰ ਮਿੱਤਰ ਮੇਰਾ ਬਾਲ ਸਖਾਈ। ਦੁਨੀਆ ਦੇ ਮਿੱਤਰ ਪੱਗ ਵੱਟ ਭਰਾ, ਸਕੇ ਭਰਾ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕੋਈ ਗੁੱਸਾ ਨਾ ਕਰ ਲਵੇ, ਬਹੁਤ ਗਿਣਤੀ ਦੇ ਵਿੱਚ ਧੋਖਾ ਦੇ ਜਾਂਦੇ ਨੇ। ਬਾਣੀ ਵਿੱਚ ਲਿਖਿਆ ਹੋਇਆ ਪਰ ਜਿਹੜਾ ਸਤਿਗੁਰ ਮਿੱਤਰ ਹੈ, ਉਹ ਧੋਖਾ ਨਹੀਂ ਦਿੰਦਾ। ਮੈਂ ਨਹੀਂ ਕਹਿੰਦਾ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜੇ ਉਹ ਮੋਇਆ ਨਾ ਜਾਈ ਛੋੜ। ਸਤਿਗੁਰੂ ਜਾਂ ਸਤਿਗੁਰੂ ਦਾ ਕੋਈ ਬਖਸ਼ਿਆ ਪਿਆਰਾ, ਉਹ ਬਾਂਹ ਫੜਦਾ, ਉਹ ਇਹ ਨਹੀਂ ਦੇਖਦਾ ਭੀੜ ਦੇਖ ਕੇ ਭੱਜ ਜਾਵੇ, ਉਹ ਇਹ ਨਹੀਂ ਦੇਖਦਾ ਵੀ ਮਜੋਰਟੀ ਹੋ ਗਈ ਇੱਥੇ ਤੇ ਗੱਲਬਾਤ ਚੱਲਣੀ ਨਹੀਂ ਹੁਣ ਤੇ ਆਪਾਂ ਪਿੱਛੇ ਹਟ ਜਾਈਏ, ਬਸ ਖਿਸਕ ਜਾਈਏ, ਖਿਸਕ। ਕਿਸੇ ਦੀ ਗਵਾਹੀ ਦੇਣ ਜਾਵੇ, ਕਿਸੇ ਦੇ ਨਾਲ ਤੁਰੇ ਤੇ ਪੱਲੜਾ ਭਾਰੀ ਦੇ ਕੇ ਤੇ ਉਹਨਾਂ ਪੈਰਾਂ ਨਾਲ ਪਿੱਛੇ ਮੁੜ ਜਾਏ, ਇਹ ਗੁਰੂ ਦਾ ਸਿੱਖ ਨਹੀਂ ਹੁੰਦਾ। ਗੁਰੂ ਦਾ ਸਿੱਖ ਤੇ ਉਹ ਹੁੰਦਾ ਭਰੀ ਸਭਾ ਦੇ ਵਿੱਚ ਭਾਵੇਂ ਆਪਣੇ ਨਾਰਾਜ਼ ਹੁੰਦੇ ਹੋਣ, ਉਹ ਸੱਚ ਨੂੰ ਸੱਚ ਕਹਿ ਦਿੰਦਾ, ਇਹ ਮਿੱਤਰ ਹੁੰਦਾ ਹੈ। ਐਦਾਂ ਦਾ ਮਿੱਤਰ ਹੁੰਦਾ। ਐਦਾਂ ਦਾ ਮਿੱਤਰ ਜੇ ਕਿਸੇ ਨੂੰ ਮਿਲਿਆ ਤੇ ਬੜੀ ਚੰਗੀ ਗੱਲ ਹੈ। ਉਹ ਮਿੱਤਰ ਜਾਨ ਦੇ ਦਿੰਦਾ, ਪਰ ਪਰ ਪਿੱਛੇ ਨਹੀਂ ਹਟਦਾ। ਤੇ ਚਲੋ ਦੁਨੀਆ ਦੇ ਵਿੱਚ ਵੀ ਜੀ ਐਸਾ ਕਿਸੇ ਦਾ ਮਿੱਤਰ ਬਣਿਆ ਤੇ ਮੁਬਾਰਕ ਹੋਣਾ ਚਾਹੀਦਾ, ਪਰ ਜਿਹਦਾ ਨਹੀਂ, ਉਹ ਸਤਿਗੁਰੂ ਨੂੰ ਆਪਣਾ ਮਿੱਤਰ ਬਣਾ ਲਏ ਤੇ ਫਿਰ ਦੇਖੋ ਕੀ ਬਣਦਾ ਹੈ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਮਾਲਕ ਦੇ ਇੰਨੇ ਸੋਹਣੇ ਸੋਹਣੇ ਰੰਗ ਦੇਖ ਕੇ, ਇੰਨੇ ਇੰਨੇ ਸੋਹਣੇ ਕੌਤਕ ਦੇਖ ਕੇ ਮਨ ਗਦਗਦ ਹੁੰਦਾ ਹੈ। ਆ ਜੋ ਕੁਝ ਸਾਨੂੰ ਮਿਲ ਰਿਹਾ, ਸਾਡੀਆਂ ਝੋਲੀਆਂ ਭਰ ਰਹੀਆਂ ਨੇ, ਇਹ ਮੌਲਾ ਖੇਲ ਕਰੇ ਸਭ ਆਪੇ। ਇਹ ਉਹਦਾ ਖੇਲ ਹੈ, ਉਹ ਖੇਲ ਆਪ ਵਰਤਾ ਰਿਹਾ। ਹੁਣ ਤੁਸੀਂ ਤੁਹਾਨੂੰ ਅਲੱਗ-ਅਲੱਗ ਫੀਲਿੰਗ ਆ ਰਹੀ ਹੈ ਸਾਰਿਆਂ ਨੂੰ ਅਲੱਗ-ਅਲੱਗ। ਧਿਆਨ ਦੇਣਾ, ਘਰ ਦੇ ਵਿੱਚ ਧਿਆਨ ਦੇਣਾ, ਬੰਦਾ ਤੇ ਇੱਕੋ ਹੀ ਹੁੰਦਾ, ਧੀ ਨੂੰ ਪਿਓ ਵਾਲੀ ਫੀਲਿੰਗ ਆਉਂਦੀ ਹੈ, ਪਤਨੀ ਨੂੰ ਪਤੀ ਵਾਲੀ ਉਸ ਬੰਦੇ ਵਿੱਚੋਂ ਫੀਲਿੰਗ ਆਉਂਦੀ ਹੈ, ਭਾਈ ਨੂੰ ਭਾਈ ਵਾਲੀ ਫੀਲਿੰਗ ਆਉਂਦੀ ਹੈ, ਤੇ ਚਾਚੇ ਜੇ ਕਿਸੇ ਦਾ ਚਾਚਾ ਲੱਗਦਾ ਤੇ ਭਤੀਜੇ ਨੂੰ ਚਾਚੇ ਵਾਲੀ ਫੀਲਿੰਗ ਆਉਂਦੀ ਹੈ, ਜੇ ਕਿਸੇ ਦਾ ਪੋਤਰਾ ਲੱਗਦਾ ਤੇ ਦਾਦੇ ਨੂੰ ਪੋਤਰੇ ਵਾਲੀ ਫੀਲਿੰਗ। ਬੰਦਾ ਇੱਕੋ ਹੀ ਹੈ। ਇਸੇ ਤਰ੍ਹਾਂ ਰੱਬ ਦੇ ਰੰਗ ਨੇ ਸਾਰੇ। ਜਿਵੇਂ ਤੁਸੀਂ ਜਾਂ ਮੈਂ ਭਾਵਨਾ ਨਾਲ ਸੁਣਾਂਗਾ, ਉਦਾਂ ਦਾ ਹੀ ਸਾਨੂੰ ਫੀਲ ਹੋਵੇਗਾ, ਉਦਾਂ ਦੀ ਸਾਨੂੰ ਫੀਲਿੰਗ ਆਏਗੀ। ਇੱਥੇ ਆਪਾਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝਣਾ, ਇੱਥੇ ਗੁਰੂ ਨਾਨਕ ਪਾਤਸ਼ਾਹ ਨੂੰ ਹਾਜ਼ਰ ਸਮਝਣਾ, ਛੇਵੇਂ ਪਾਤਸ਼ਾਹ, ਚੌਥੇ, ਪੰਜਵੇਂ, ਜਿੰਨੇ ਵੀ ਪਾਤਸ਼ਾਹੀਆਂ ਨੇ, ਭਗਤ, ਭੱਟ, ਸਿੱਖ, ਸ਼ਹੀਦ, ਸਾਰਿਆਂ ਨੂੰ ਹਾਜ਼ਰ ਨਾਜ਼ਰ ਸਮਝਣਾ। ਕੋਈ ਮਨ ਵਿੱਚ ਇਹ ਨਾ ਕਹੇ ਵੀ ਛੇਵੇਂ ਪਾਤਸ਼ਾਹ ਤਿੰਨ ਕਿਲੋਮੀਟਰ ਤੇ ਨੇ, ਇੱਥੇ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜਾਣੀ। ਕੋਈ ਇਹ ਨਾ ਸਮਝੇ ਗੁਰੂ ਰਾਮਦਾਸ ਮਹਾਰਾਜ ਜੀ ਉੱਥੇ ਨੇ, ਇੱਥੇ ਨਹੀਂ। ਫਿਰ ਕੰਪੈਰੀਜ਼ਨ ਹੋ ਜਾਂਦਾ। ਜਦੋਂ ਕਿਸੇ ਚੀਜ਼ ਦੀ ਤੁਲਨਾ ਹੋ ਜਾਏ, ਜਦੋਂ ਕਿਸੇ ਚੀਜ਼ ਦਾ ਕੰਪੈਰੀਜ਼ਨ ਹੋਵੇ, ਇੱਕ ਚੀਜ਼ ਦੀ ਕੀਮਤ ਘਟੇਗੀ।
ਜਿਹੜਾ ਗੁਰੂ ਗ੍ਰੰਥ ਸਾਹਿਬ ਸਾਡੇ ਤੀਰਥ ਸਥਾਨਾਂ ਤੇ ਹੈ, ਇਤਿਹਾਸਕ ਸਥਾਨਾਂ ਤੇ ਹੈ, ਉਹ ਵਧੀਆ ਗੱਲ ਹੈ ਵੀ ਚਰਨ ਛੋਹ ਹੈ, ਪਰ ਸਤਿ ਸੰਗਤ ਜੀ ਉੱਥੇ ਜਾ ਕੇ ਵੀ ਖਾਲੀ ਹੋ ਰਹਿ ਜਾਣਗੇ ਜਿਹੜੇ ਮੰਨਣਗੇ ਨਹੀਂ, ਜਿਨ੍ਹਾਂ ਦੇ ਅੰਦਰ ਭਾਵਨਾ ਨਹੀਂ ਹੋਏਗੀ। ਜਿਹੜਾ ਆਹਾ ਆ ਗੁਰੂ ਗ੍ਰੰਥ ਸਾਹਿਬ ਹੈ ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਵੀ ਫਰਕ ਨਹੀਂ। ਇਸ ਕਰਕੇ ਇਹ ਮਨ ਵਿੱਚੋਂ ਕੱਢ ਦਿਓ ਵੀ ਕਈਆਂ ਦਾ ਹੁੰਦਾ ਵੀ ਅਸੀਂ ਤੇ ਉੱਥੇ ਜਾਣਾ ਹੈ, ਫਿਰ ਹਾਜ਼ਰੀ ਲੱਗਣੀ, ਹੁਣ ਸਾਡੀ ਗੈਰ ਹਾਜ਼ਰੀ ਲੱਗ ਗਈ। ਜਿਹੜੇ ਸਵੇਰ ਦੇ ਮਹਾਰਾਜ ਜੀ ਸੇਵਾ ਲੈਂਦੇ ਪਏ ਨੇ, ਹਮ ਕੂਕਰ ਤੇਰੇ ਦਰਬਾਰ ਭੌਂਕੇ ਆਗੇ ਬਦਨ ਪਸਾਰ। ਮੈਂ ਅੱਗੇ ਵੀ ਬੇਨਤੀ ਕੀਤੀ, ਸਮਾਂ ਨਹੀਂ ਸਾਖੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਜਿਹੜੇ ਤੁਸੀਂ ਲਾਗੇ ਬੈਠੇ ਹੋ ਗੈਰ ਹਾਜ਼ਰ ਹੋ, ਜਿਹੜੇ ਡਰਾਮਾ ਦੇਖਣ ਗਏ ਨੇ ਉਹ ਹਾਜ਼ਰ ਨੇ, ਜਿਹੜੇ ਉੱਥੇ ਬੈਠੇ ਨੇ ਦੀਵਾਨ ਤੋਂ ਬਾਹਰ ਉਹ ਹਾਜ਼ਰ ਨੇ। ਉਹਨਾਂ ਦਾ ਧਿਆਨ ਤੇ ਡਰਦਿਆਂ ਦਾ ਵਿਚਾਰਿਆਂ ਦਾ ਮੇਰੇ ਚਰਨਾਂ 'ਚ। ਤੁਸੀਂ ਕੋਈ ਪੱਠੇ ਪਾਈ ਜਾਂਦਾ, ਕੋਈ ਕਾਬਲ ਵਿੱਚ ਤੁਰਿਆ ਫਿਰਦਾ, ਕੋਈ ਕਹਿੰਦਾ ਮੇਰਾ ਬਸ਼ੇਰਾ ਨਾ ਖੂਹ 'ਚ ਡਿੱਗ ਜਾਏ। ਇੱਥੇ ਇੱਥੇ ਤੇ ਹਾਜ਼ਰ ਨਾਜ਼ਰ ਸਮਝਣਾ ਪੈਣਾ ਗੁਰੂ ਨਾਨਕ ਮਹਾਰਾਜ ਤੇ ਹੈ। ਇੱਥੇ ਮੀਰੀ ਪੀਰੀ ਦੇ ਮਾਲਕ ਹਨ। ਜਦੋਂ ਸਮਾਂ ਲੱਗੇ ਇਤਿਹਾਸਕ ਸਥਾਨਾਂ ਦੀਆਂ ਯਾਤਰਾ ਕਰੋ, ਕੋਈ ਮਨਾ ਥੋੜ੍ਹਾ ਕਰਦਾ, ਪਰ ਕੰਪੈਰੀਜ਼ਨ ਨਹੀਂ ਕਰਨਾ। ਮੈਂ ਮੈਂ ਕਈ ਵਾਰ ਵਿਚਾਰ ਕਰਦਾ, ਮੈਂ ਕਿਸੇ ਨੂੰ ਕਹਿੰਦਾ, ਮੈਂ ਕਿਹਾ ਭੈਣੇ ਮੇਰੇ ਵੀਰ ਗੁਰੂ ਘਰ ਆਇਆ ਕਰੋ, ਅਸੀਂ ਤੇ ਛੇਵੇਂ ਪਾਤਸ਼ਾਹ ਦੇ ਜਾਈਦਾ। ਮੈਂ ਕਿਹਾ ਇਹਦੇ ਵਿੱਚ ਛੇਵੇਂ ਪਾਤਸ਼ਾਹ ਹੈ ਨਹੀਂ? ਮੈਂ ਕਿਹਾ ਇੱਥੇ ਕਿਉਂ ਨਹੀਂ, ਉੱਥੇ ਸ਼ਰਧਾ ਹੈ। ਮੈਂ ਕਿਹਾ ਅੱਛਾ ਚਲੋ ਆਪਾਂ ਸਾਂਝੀ ਕਰ ਹੀ ਲੈਂਦੇ ਵਿਚਾਰ। ਮੈਂ ਕਿਹਾ ਕੀ ਗੱਲ, ਗੱਲ ਨਹੀਂ ਬਣਦੀ ਪਈ, ਮੈਂ ਉੱਥੇ ਨਾ ਬੇਨਤੀਆਂ ਕਰਦੀ ਹਾਂ। ਇੱਕ ਮੇਰੀ ਭੈਣ ਕਹਿੰਦੀ, ਮੈਂ ਕਿਹਾ ਬਹੁਤ ਚੰਗੀ ਗੱਲ ਹੈ, ਜਾਣਾ ਚਾਹੀਦਾ। ਮੈਂ ਉੱਥੇ ਪ੍ਰਸ਼ਾਦ ਵੀ ਕਰਾਉਂਦੀ ਆ, ਵੀ ਕਰਦੀ ਹਾਂ। ਭਾਈ ਸਾਹਿਬ ਜੀ ਗੱਲ ਨਹੀਂ ਬਣਦੀ। ਮੈਂ ਕਿਹਾ ਇਹ ਤੁਹਾਡੇ ਘਰ ਤੋਂ ਥੋੜ੍ਹੇ, ਮੈਂ ਕਿਹਾ ਸੌ ਕੁ ਫੁੱਟ ਦੀ ਦੂਰੀ ਤੇ ਗੁਰਦੁਆਰਾ, ਇੱਥੇ ਵੀ ਇੱਕ ਦਿਨ ਦੇਗ ਕਰਾ ਦਿਓ, ਹੈਂ, ਇੱਥੇ ਵੀ ਇੱਕ ਦਿਨ ਆ ਕੇ ਤੇ ਤੁਸੀਂ, ਮੈਂ ਮਹਾਰਾਜ ਦੀ ਹਜ਼ੂਰੀ ਜੋ ਕਹਿਣਾ ਸੱਚ ਕਹਿਣਾ, ਜੇ ਨਹੀਂ ਜੇ ਗਲਤ ਕਵਾਂਗਾ ਤੇ ਦੇਣਦਾਰ ਮੈਨੂੰ ਕੀ ਜ਼ਰੂਰਤ ਝੂਠ ਬੋਲਣ ਦੀ। ਮੈਂ ਕਿਹਾ ਤੂੰ ਇੱਥੇ ਵੀ ਆ ਕੇ ਦੇਖ ਲੈ ਤੇ ਹੈ। ਉਹ ਆਈ, ਉਹਨੇ ਕੜਾਹ ਪ੍ਰਸ਼ਾਦ ਦੀ ਦੇਗ ਵੀ ਕਰਾਈ, ਕਿਉਂਕਿ ਮੈਂ ਇੱਕ ਹੀ ਗੱਲ ਕਹਿੰਦਾ ਉਹਨਾਂ, ਸਿਰਫ ਕੜਾਹ ਪ੍ਰਸ਼ਾਦ ਦੀ ਦੇਗ ਨਾ, ਮੈਨੂੰ ਕੋਈ ਚੀਜ਼ਾਂ ਦਾ ਲਾਲਚ ਹੈ, ਖਿਮਾ ਕਰਨਾ ਮਰਿਆਦਾ ਦੇ ਵਿੱਚ ਉਹ ਕਿਸੇ ਦੀ ਖੁਸ਼ੀ ਹੈ, ਤੇ ਸਿਰਫ ਕੜਾਹ ਪ੍ਰਸ਼ਾਦ ਦੀ ਦੇਗ ਤੇ ਮਹਾਰਾਜ ਚਰਨਾਂ 'ਚ ਅਰਦਾਸ ਕਰ ਦਿਓ ਭਾਵਨਾ ਦੇ ਨਾਲ, ਪਰ ਫਿਰ ਮਹਾਰਾਜ ਕਿਰਪਾ ਕਰਦਾ, ਉਸਨੇ ਦੇਗ ਦਿੱਤੀ, ਅਰਦਾਸ ਕਰਾਈ ਤੇ ਦੂਜੇ ਦਿਨ ਜਿਹੜਾ ਕਾਰਜ ਬੜੇ ਦਿਨ ਦਾ ਅੜਿਆ ਸੀ, ਕਹਿੰਦੀ ਬਾਬਾ ਜੀ ਮੇਰਾ ਘਰ ਵਾਲਾ ਨਾ ਨਿਕਲ ਗਿਆ, ਯੂ ਐਸ ਏ ਪਹੁੰਚ ਗਿਆ। ਤੇ ਮੈਂ ਕਿਹਾ ਹੁਣ ਚੋਜ ਤੇ ਮਾਲਕ ਦੇ ਨੇ ਕੀ ਪਤਾ, ਮਾਲਕ ਨੇ ਮੇਰੇ ਮੂੰਹ ਤੋਂ ਕਢਾ ਦੇ। ਮੈਨੂੰ ਬੜਾ ਬੁਰਾ ਲੱਗਦਾ ਜਦੋਂ ਕੋਈ ਕੰਪੈਰੀਜ਼ਨ ਕਰਦਾ, ਅਸੀਂ ਨਹੀਂ ਉੱਥੇ ਵੀ ਉਹ ਕੋਈ ਛੋਟਾ ਸਥਾਨ ਹੈ।
What is this? ਇਹ ਅਤੀ ਉੱਚਾ ਤਾ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਇੱਥੇ ਬਹਿ ਬਹਿ ਕੇ ਦੇ ਸਤਸੰਗੀ ਸਭ ਕੁਝ ਮਿਲਿਆ ਸਾਨੂੰ, ਇੱਥੋਂ ਮਿਲਿਆ ਸੀ। ਮੈਂ ਅੱਗੇ ਵੀ ਕਹਿੰਦਾ ਹੁੰਦਾ, ਸਤਿਕਾਰ ਅਸੀਂ ਸਭ ਦਾ ਕਰਨਾ, ਖਿਮਾ ਕਰਨਾ, ਟਾਈਮ ਜ਼ਿਆਦਾ ਹੋ ਗਿਆ। ਸਤਿਕਾਰ ਅਸੀਂ ਸਭ ਦਾ ਕਰਨਾ, ਗੁਰੂ ਗ੍ਰੰਥ ਸਾਹਿਬ ਜਿੱਥੇ ਵੀ ਉੱਥੇ ਜੁੜਨਾ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਸੋ ਮਹਾਰਾਜ ਨੂੰ ਸਿਮਰਿਆ ਕਰੋ। ਹੁਣੇ ਹੀ ਅਸੀਂ ਪੜ੍ਹਿਆ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਰੱਜ ਰੱਜ ਕੇ ਦਰਸ਼ਨ ਕਰੀਏ, ਥੱਕੀਏ ਨਾ, ਅਕੀਏ ਨਾ, ਦਿਲ ਹੀ ਨਾ। ਅਵਸਥਾ ਪਤਾ ਕਦੋਂ ਬਣਨੀ ਹੈ? ਧਿਆਨ ਦੇਣਾ, ਜਦੋਂ ਥੱਕਿਆ ਹੀ ਨਹੀਂ, ਜਦੋਂ ਲੱਕ ਦੀ ਪੀੜ ਨਜ਼ਰ ਹੀ ਨਾ ਆਈ, ਜਦੋਂ ਘਰ ਨਜ਼ਰ ਹੀ ਨਾ ਆਇਆ, ਜਦੋਂ ਪਰਿਵਾਰ ਨਜ਼ਰ ਹੀ ਨਾ ਆਇਆ, ਸਹਿਣ ਨੂੰ ਕੁਝ ਨਜ਼ਰ ਹੀ ਨਾ ਆਇਆ, ਮੁੱਠੀ ਚਾਪੀ ਕਰਨੀ ਭੁੱਲ ਗਿਆ। ਤੇ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾ- ਸਵਾਰਤਾ। ਜੇ ਕੋਈ ਕਹਿੰਦਾ ਮੇਰੀ ਪੈਲੀ ਸੁੱਕੀ ਹੈ, ਮੋਟਰ ਚਲਾਣੀ ਹੈ, ਬੱਤੀ ਚਲ ਜਾਣੀ ਹੈ, ਔਰ ਰੱਬ ਨੇ ਜੇ ਤੇਰੀ ਸੁਣ ਲਈ, ਕੀ ਪਤਾ ਤੇਰੇ ਇਲਾਕੇ 'ਚ ਮੀਂਹ ਪੈ ਜੇ, ਪਤਾ ਉਹਦਾ ਕੋਈ ਇੰਨਾ ਪਾ ਦੇ ਚਾਰ ਦਿਨ ਮੋਟਰ ਨਾ ਚਲਾਉਣੀ ਪਵੇ। ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਦਾ। ਰੱਬ ਬੜਾ ਡਾਢਾ, ਪਿਆਰ ਕਰਕੇ ਦੇਖੋ, ਉਹ ਆਪੇ ਹੀ ਕਾਜ ਸਵਾਰ ਦਿੰਦਾ। ਸੋ ਅੰਮ੍ਰਿਤ ਵੇਲੇ ਹਾਜ਼ਰੀਆਂ ਭਰੋ, ਜਰੂਰ ਮਹਾਰਾਜ ਦੇ ਦਰਸ਼ਨ ਕਰੋ, ਕੀਰਤਨ ਕਥਾ ਜੋ ਵੀ ਮਹਾਰਾਜ ਬਖਸ਼ਦੇ ਨੇ, ਮਹਾਰਾਜ ਦਾ ਖਜ਼ਾਨਾ ਬਖਸ਼ਿਆ ਹੋਇਆ ਹੈ। ਕੀਰਤਨ ਵੀ ਤੁਸੀਂ ਸਰਵਣ ਕਰਨਾ ਹੈ। ਸੋ ਮੱਸਿਆ ਸੰਗਰਾਂਦ ਤੇ ਉੱਦਾਂ ਵੀ ਜਿੱਥੇ ਵੀ ਪ੍ਰੋਗਰਾਮ ਹੋਵੇ ਉੱਥੇ ਆਪਾਂ ਕਰਾਂਗੇ। ਉੱਥੇ ਵੈਸੇ ਜ਼ਿਆਦਾ ਆਪਾਂ ਕੀਰਤਨ ਕਰਿਆ ਕਰਾਂਗੇ, ਕਿਉਂਕਿ ਕਥਾ ਵਿਚਾਰ ਇੱਥੇ ਜ਼ਿਆਦਾ ਹੋ ਜਾਂਦਾ ਹੈ। ਗੁਰੂ ਦੀ ਕਿਰਪਾ, ਜਿਸ ਨੇ ਕੋਈ ਵੀ ਸ਼ਬਦ ਸੁਣਨਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੋਈ ਵੀ ਕਿਸੇ ਨੇ ਸ਼ਬਦ ਸੁਣਨਾ, ਤੁਸੀਂ ਆਪ ਜੀ ਦੱਸ ਸਕਦੇ ਹੋ ਵੀ ਇਹ ਸ਼ਬਦ ਭਾਈ ਸਾਹਿਬ ਜੀ ਸੁਣਾਓ, ਆਪ ਜੀ ਨੂੰ ਸੁਣਨ ਨੂੰ ਮਿਲ ਜਾਵੇਗਾ। ਸੋ ਇੰਨੀ ਸੇਵਾ ਪ੍ਰਵਾਨ, ਮਹਾਰਾਜ ਜੀ ਤੁਹਾਨੂੰ ਸਭ ਨੂੰ ਖੁਸ਼ੀਆਂ ਬਖਸ਼ੇ। ਆਪ ਜੀ ਨੇ ਗੁਰਬਾਣੀ ਦਾ ਸਤਿਕਾਰ ਕੀਤਾ, ਬੇਅੰਤ ਮਾਇਆ ਭੇਟ ਕੀਤੀ, ਮਹਾਰਾਜ ਤਿਲ ਤਿਲ ਭੇਟ ਕੀਤੀ ਲੇਖੇ ਲਾਓ, ਕਮਾਈਆਂ ਵਿੱਚ ਬਰਕਤਾਂ ਪਾਓ, ਵਾਧੇ ਪਾਓ, ਦੇਸ਼ ਪ੍ਰਦੇਸ਼ ਬੱਚਿਆਂ ਨੂੰ ਖੁਸ਼ੀਆਂ ਬਖਸ਼ੋ। ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮੁਆਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।